ਹਵਾ ਬਦਲਣ ਦਾ ਭਾਵ ਹੀ ਚਾਰ ਕਲਮ ਵੱਧ ਲਾਉਣ ਲੱਗ ਪਏ, ਹਵਾ ਬਦਲ ਜਾਂਦੀ ਹੈ। ਤੇ ਮੈਂ ਇੱਕ ਗੱਲ ਕਰਦਾ ਹੁੰਨਾ ਵੀ ਚਾਰ ਕਿਤਾਬਾਂ ਪੜ੍ਹ ਕੇ ਤੁਸੀਂ ਕਹਿੰਦੇ ਵੀ ਸਾਡੇ ਵਰਗਾ ਕੋਈ ਪ੍ਰਚਾਰਕ ਨਹੀਂ। ਪੜ੍ਹੋ ਕਿਤੇ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ, ਪਤਾ ਲੱਗੇਗਾ। ਨੇਤਰ ਬੰਦ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੰਪੂਰਨ ਦਮਦਮਾ ਸਾਹਿਬ ਧਰਤੀ ਤੇ ਲਿਖਾਇਆ। ਆਪਣੇ ਮੁਖਾਰਬਿੰਦ ਤੋਂ ਆਪਣੇ ਹੱਥਾਂ ਦੇ ਨਾਲ ਸੰਪੂਰਨ ਸ੍ਰੀ ਦਸਮ ਗ੍ਰੰਥ ਸਾਹਿਬ ਲਿਖਿਆ। ਬਾ ਕਮਾਲ ਲਿਖਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਸਰਬ ਗ੍ਰੰਥ ਲਿਖਿਆ, ਬਾ ਕਮਾਲ। ਤੇ ਦਸਮ ਗ੍ਰੰਥ ਸਾਹਿਬ ਵਿੱਚ ਲਿਖਦੇ ਲਿਖਦੇ ਬਚਨ ਕਰਦੇ ਨੇ, ਕਹਿੰਦੇ, "ਤੇਰੇ ਜ਼ੋਰ ਮੈਂ ਗੂੰਗਾ ਕਹਿਤਾ ਹੂੰ, ਤੇਰਾ ਸਦਕਾ ਤੇਰੀ ਸ਼ਰਨ।" ਬਾ ਕਮਾਲ ਨਿਮਰਤਾ ਗੁਰੂ ਗੋਬਿੰਦ ਸਿੰਘ ਵਿੱਚ। ਬਾ ਕਮਾਲ ਲਿਖਤ ਗੁਰੂ ਗੋਬਿੰਦ ਸਿੰਘ ਜੀ ਦੀ। ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਜਿਹੜਾ ਕਿਸੇ ਤੋਂ ਨਹੀਂ ਹਾਰਿਆ, ਇੱਕ ਵਾਰ ਜ਼ਫਰਨਾਮਾ ਲਿਖ ਕੇ ਭੇਜਿਆ, ਔਰੰਗਜ਼ੇਬ ਮੰਜੇ ਤੇ ਲੰਮਾ ਪੈ ਗਿਆ। ਬਾ ਕਮਾਲ ਲਿਖਤ। ਫਾਰਸੀ ਦੇ ਅੱਜ ਤੱਕ ਵਿਦਵਾਨ ਫਾਰਸੀ ਦੇ ਮੂੰਹਾਂ 'ਚ ਉਂਗਲਾਂ ਪਾਉਂਦੇ, ਐਦਾਂ ਦੀ ਸ਼ਬਦਾਵਲੀ, ਐਦਾਂ ਦੀ ਸ਼ਬਦਾਵਲੀ ਕਹਿੰਦੇ ਅਸੀਂ ਅੱਜ ਤੱਕ ਨਹੀਂ ਵੇਖੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਜ਼ਫਰਨਾਮੇ 'ਚ ਵਰਤੀ ਹੈ। ਤੇ ਮੈਂ ਕਹਿੰਦਾ ਹੁੰਦਾ, ਚਾਰ ਕੁ ਕਿਤਾਬਾਂ ਲਿਖ ਕੇ ਆਪਣੇ ਆਪ ਨੂੰ ਕਹਿੰਦੇ ਵੀ ਸਾਡੇ ਤੋਂ ਬੜਾ ਲਿਖਾਰੀ ਨਹੀਂ, ਗੁਰੂ ਗੋਬਿੰਦ ਸਿੰਘ ਤੋਂ ਬੜੇ ਤੁਸੀਂ ਲਿਖਾਰੀ ਨਹੀਂ ਬਣ ਸਕਦੇ। ਤੇ ਰਾਗੀਆਂ ਵੱਲ ਕਿਤੇ ਦੇਖ ਲਈਏ, ਰਾਗ ਵਿੱਦਿਆ ਨਾਲ ਮਸ਼ਹੂਰ ਹੁੰਦੇ ਨੇ, ਕਹਿੰਦੇ ਸਾਡੇ ਤੋਂ ਬੜਾ ਰਾਗੀ ਕੋਈ ਨਹੀਂ। ਇਤਿਹਾਸ ਮੁਤਾਬਕ ਸਾਨੂੰ ਵਿੱਦਿਆ ਪੜ੍ਹਾਉਂਦੇ ਹੋਏ ਦੱਸਿਆ, ਕਹਿੰਦੇ 350 ਰਾਗ, 350 ਰਾਗ ਗੁਰੂ ਗੋਬਿੰਦ ਸਿੰਘ ਜੀ ਨੇ ਗਾਏ ਨੇ, ਤੇ ਗੁਰੂ ਗੋਬਿੰਦ ਸਿੰਘ ਤੋਂ ਬੜਾ ਰਾਗੀ ਕੌਣ ਹੋ ਸਕਦਾ? ਜਿਹੜਾ ਜੰਗ, ਇੱਕ ਪਾਸੇ ਜੰਗ ਚੱਲ ਰਹੀ ਹੈ, ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਦੇ ਕੰਢੇ ਤੇ ਬੈਠੇ ਕੀਰਤਨ ਕਰ ਰਹੇ ਨੇ ਰਾਗਾਂ ਵਿੱਚ। ਤੇ ਸਾਡੇ ਤੇ ਇੱਥੇ ਮਾੜੀ ਜਿਹੀ ਢਿੱਡ ਪੀੜ ਹੋ ਜਾਵੇ ਤਾਂ ਸਾਡੇ ਵਰਗਿਆਂ ਤੋਂ ਰਾਗ ਨਹੀਂ ਗਾ ਹੁੰਦਾ। ਆਪਣੇ ਆਪ ਨੂੰ ਮੈਂ ਵੈਸੇ ਤਾਂ ਇਹ ਗੱਲ ਕੀਤੀ ਹੈ, ਕਿਉਂਕਿ ਮੀਡੀਆ ਤੇ ਵੀ ਇਹ ਗੱਲ ਜਾਂਦੀ ਹੈ। ਇਹ ਮੈਂ ਗੱਲ ਤਾਂ ਕੀਤੀ ਹੈ ਵੀ ਆਪਣੇ ਆਪ ਨੂੰ ਹੰਕਾਰ ਵਿੱਚ ਦਰੁਸਤ ਹੁੰਦੇ, ਹੰਕਾਰ ਵਿੱਚ, ਹੰਕਾਰ ਬੜੀ ਭੈੜੀ ਚੀਜ਼ ਹੈ। ਤੇ ਚਾਰ ਕੁ ਰਾਗ ਗਾ ਕੇ ਕਹਿ ਦਿੰਦੇ ਨੇ, ਚਾਰ ਕਿਤਾਬਾਂ ਪੜ੍ਹ ਕੇ ਕਹਿੰਦੇ ਨੇ ਵੀ ਮੇਰੇ ਵਰਗਾ ਵਿਦਵਾਨ ਨਹੀਂ, ਤੁਸੀਂ ਗੁਰੂ ਗੋਬਿੰਦ ਸਿੰਘ ਤੋਂ ਵੱਡੇ ਵਿਦਵਾਨ ਨਹੀਂ ਹੋਗੇ। ਹੰਕਾਰ ਬੜੀ ਭੈੜੀ ਚੀਜ਼ ਹੈ, ਬੜੀ ਭੈੜੀ ਚੀਜ਼ ਹੈ ਹੰਕਾਰ। ਤੇ ਹੰਕਾਰ ਮਾਰ ਲੈਂਦਾ ਬੰਦੇ ਨੂੰ। ਹਵਾ ਬਦਲ ਜਾਂਦੀ ਸਾਡੇ ਰਾਗੀਆਂ ਢਾਡੀਆਂ ਦੀ। ਮੈਨੂੰ ਬੜਾ ਗੁੱਸਾ ਚੜ੍ਹਦਾ, ਮੈਂ ਕਿਹਾ ਤੁਸੀਂ ਬੜੇ ਬਣਦੇ ਫਿਰਦੇ ਆਪਣੇ ਜਿੱਤੋਂ ਵੀ ਗੁਰੂ ਗੋਬਿੰਦ ਸਿੰਘ ਤੋਂ ਵੱਡੇ ਹੋ ਗਏ ਤੁਸੀਂ, ਤੇ ਗੁਰੂ ਗੋਬਿੰਦ ਸਿੰਘ ਤੋਂ ਬੜੇ ਤੁਸੀਂ ਹੋ ਗਏ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹਦਾ ਤੱਤ ਇਹੀ ਹੈ, ਜਿਹੜਾ ਗੁਰਮਤਿ ਨੂੰ ਸਹੀ ਤਰੀਕੇ ਨਾਲ ਗੁਰਬਾਣੀ ਨੂੰ ਅਸਲੀ ਬੈਠ ਕੇ ਗੁਰਬਾਣੀ ਨੂੰ ਪੜ੍ਹੂਗਾ, ਕਦੀ ਹੰਕਾਰ ਨਹੀਂ ਕਰਦਾ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵਿਚਾਰਧਾਰਾ ਨੂੰ ਪੜ੍ਹੂਗਾ, ਕਦੀ ਹੰਕਾਰ ਨਹੀਂ ਕਰਦਾ। ਨਹੀਂ ਤਾਂ ਚਾਰ ਕੁ ਕਿਤਾਬਾਂ ਪੜ੍ਹ ਕੇ ਤਾਂ ਹੰਕਾਰ ਆਉਣਾ ਹੀ ਲਾਜ਼ਮੀ ਹੈ। ਤੇ ਹੰਕਾਰ ਬੜੀ ਭੈੜੀ ਚੀਜ਼ ਹੁੰਦੀ ਹੈ।